ਦੋਸਤੋ, ਅੱਜ ਕੱਲ੍ਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮੁੱਦਾ ਗਰਮਾਇਆ ਹੋਇਆ ਹੈ। ਇਸ ਦੇ ਉੱਪਰ ਵੱਡੇ ਪੱਧਰ ਤੇ ਰਾਜਨੀਤੀ ਹੋ ਰਹੀ ਹੈ। ਇਸ ਦੇ ਵਿੱਚ ਇੱਕ ਤੋਂ ਵੱਧ ਧਿਰਾਂ ਸਰਗਰਮ ਹੋਈਆਂ, ਜਿੱਥੇ ਇੱਕ ਪਾਸੇ ਪਿਛਲੇ ਦਿਨਾਂ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈ ਚੁੱਕਿਆ ਹੈ ਤੇ ਪੰਜਾਬ ਤੋਂ ਉਹ ਕੁਝ ਦਿਨਾਂ ਲਈ ਵਾਧੂ ਪਾਣੀ ਦੀ ਮੰਗ ਕਰ ਰਿਹਾ ਹੈ, ਤਾਂ ਨਾਲ ਹੀ ਭਾਰਤ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਅਸੀਂ ਉਹਨਾਂ ਨੂੰ ਆਪਣੀ ਪੱਧਰ ਤੇ ਵਾਧੂ ਪਾਣੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਲਈ ਹਾਈ ਕੋਰਟ ਵਿੱਚ ਵੀ ਕੁਝ ਧਿਰਾਂ ਚਲੀਆਂ ਗਈਆਂ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਪਾਣੀ ਅਸੀਂ ਉਹਨਾਂ ਨੂੰ ਦੇ ਦੇਣਾ ਹੈ। ਤੇ ਜਦੋਂ ਇਹੋ ਜਿਹੀ ਸਥਿਤੀ ਬਣੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਨਾਲ ਜਿਹੜੇ ਸਾਡੇ ਸਿੱਖਿਆ ਮੰਤਰੀ ਬੈਂਸ, ਉਹ ਦੋਨਾਂ ਨੇ ਜਾ ਕੇ ਉਸ ਜਗ੍ਹਾ ਦੇ ਉੱਪਰ ਪ੍ਰੋਟੈਸਟ ਕੀਤਾ ਤੇ ਉੱਥੇ ਪਾਣੀ ਇੱਕ ਵੀ ਬੂੰਦ ਵਾਧੂ ਨਾ ਜਾਣ ਤੋਂ ਜਾਂ ਰੋਕਣ ਤੋਂ ਉਹਨਾਂ ਨੇ ਆਪਣੇ ਪ੍ਰੋਟੈਸਟ ਨੂੰ ਦਰਜ ਕਰਾਉਂਦੇ ਹੋਏ ਕਿਸਾਨ ਯੂਨੀਅਨਾਂ ਵੱਲ ਵੀ ਇਸ਼ਾਰਾ ਕੀਤਾ ਕਿ ਜਿਹੜੇ ਲੋਕ ਇੱਕ ਸਮੇਂ ਪਾਣੀ ਦੇ ਰਾਖੇ ਬਣਦੇ ਸੀ, ਅੱਜ ਉਹ ਸਾਹਮਣੇ ਕਿਉਂ ਨਹੀਂ ਆ ਰਹੇ? ਅਸਲ 'ਚ ਸਮੱਸਿਆ ਕਿੱਥੇ ਹੈ? ਅਸਲ 'ਚ ਸਮੱਸਿਆ ਉੱਥੇ ਹੀ ਆ ਜਾਂਦੀ ਹੈ ਕਿ ਪੰਜਾਬ ਵਿੱਚ ਲਗਾਤਾਰ ਜੇ ਅਸੀਂ ਗੱਲ ਕਰੀਏ ਮਤਾ ਅਨੰਦਪੁਰ ਸਾਹਿਬ ਤੋਂ ਲੈ ਕੇ ਅੱਜ ਤੱਕ ਪਾਣੀਆਂ ਦੀ ਵੰਡ ਨੂੰ ਲੈ ਕੇ ਰੇੜਕਾ ਚੱਲਿਆ ਹੀ ਆਉਂਦਾ ਹੈ। ਕਦੇ ਰਿਪੇਰੀਅਨ ਲਾਅ ਨੂੰ ਲਾਗੂ ਕਰਨਾ, ਕਦੇ ਪਾਣੀ ਕਿੰਨਾ ਕਿਸ ਨੂੰ ਵੱਧ ਜਾ ਰਿਹਾ, ਕਿੰਨਾ ਕਿਸ ਨੂੰ ਘੱਟ ਜਾ ਰਿਹਾ, ਰਾਇਲਟੀ ਪਾਣੀ ਦੇ ਉੱਪਰ ਕਿੰਨੀ ਮਿਲੇ, ਕੀ ਪੰਜਾਬ ਕੋਲ ਆਪਣੇ ਖੇਤਾਂ ਵਿੱਚ ਦੇਣ ਯੋਗ ਪਾਣੀ ਹੈ, ਕੀ ਪੰਜਾਬ ਦਾ ਪਾਣੀ ਦਾ ਸੰਕਟ ਜਾਂ ਧਰਤੀ ਹੇਠਲਾ ਪਾਣੀ ਖੁਸ਼ਕ ਹੋ ਜਾਣਾ, ਪੰਜਾਬ ਦੇ ਬਹੁਤੇ ਇਲਾਕਿਆਂ ਦਾ ਡਾਰਕ ਜ਼ੋਨ ਵਿੱਚ ਚਲੇ ਜਾਣਾ, ਇਹ ਸਾਰੀਆਂ ਗੱਲਾਂ ਜਿਹੜੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਣੀ ਦੀ ਘਟ ਰਹੀ ਮਾਤਰਾ ਵੱਲ ਇਸ਼ਾਰਾ ਕਰਦੀਆਂ ਤੇ ਨਾਲ ਹੀ ਪਾਣੀ ਦੀ ਵੱਧਦੀ ਮਾਤਰਾ ਕਾਰਨ ਹਰਿਆਣੇ ਵੱਲੋਂ ਪਾਣੀ ਦੀ ਵੱਧ ਮੰਗ ਕਰਨਾ ਇਹ ਇੱਕ ਹੋਰ ਸਮੱਸਿਆ ਬਣੀ ਹੋਈ ਹੈ। ਪਰ ਜੇ ਇਸ ਸਮੱਸਿਆ ਨੂੰ ਰਾਜਨੀਤਿਕ ਤੌਰ ਤੇ ਜਾਂ ਸੈਂਟਰ ਸਟੇਟ ਰਿਲੇਸ਼ਨ ਦੇ ਤੌਰ ਤੇ ਦੇਖਿਆ ਜਾਵੇ ਤਾਂ ਅਸੀਂ ਜਾਣਦੇ ਹਾਂ ਕਿ ਲਗਾਤਾਰ ਕੇਂਦਰ ਸਰਕਾਰ ਹੈ ਜਿਹੜੀ ਉਹ ਰਾਜਸੀ ਸਰਕਾਰਾਂ ਦੇ ਅਧਿਕਾਰਾਂ ਨੂੰ ਘੱਟ ਕਰਨ ਤੇ ਲੱਗੀ ਹੋਈ ਹੈ। ਇੱਕ ਸਮਾਂ ਸੀ ਜਦੋਂ ਸੱਠ ਚਾਲੀ ਦੀ ਰੇਸ਼ੋ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੂੰ ਵੰਡਿਆ ਹੋਇਆ ਸੀ। ਉਹਨਾਂ ਸੱਠ ਚਾਲੀ ਦੀ ਰੇਸ਼ੋ ਵਾਲੀਆਂ ਸੰਸਥਾਵਾਂ ਵਿੱਚ ਚੰਡੀਗੜ੍ਹ, ਜਿਸ ਨੂੰ ਅੱਜ ਕੱਲ੍ਹ ਯੂਟੀ ਬਣਾ ਦਿੱਤਾ ਗਿਆ, ਜੋ ਹਰਿਆਣੇ ਤੇ ਪੰਜਾਬ ਦੀ ਸਾਂਝੀ ਰਾਜਧਾਨੀ ਸੀ, ਉਸ ਦੇ ਵਿੱਚ ਮੁਲਾਜ਼ਮਾਂ ਦੀ ਰੇਸ਼ੋ ਨੂੰ ਵੀ ਇਸ ਆਧਾਰ ਤੇ ਦੇਖਿਆ ਜਾਂਦਾ ਸੀ, ਜਿਸ ਨੂੰ ਹੁਣ ਉਸ ਤਰੀਕੇ ਨਾਲ ਸਨਮਾਨਿਆ ਨਹੀਂ ਜਾਂਦਾ, ਉਸ ਤਰੀਕੇ ਨਾਲ ਸੱਠ ਚਾਲੀ ਦੇ ਅਨੁਪਾਤ ਵਿੱਚ ਨਹੀਂ ਰੱਖਿਆ ਗਿਆ। ਇਸੇ ਤਰੀਕੇ ਨਾਲ ਦੂਸਰੀ ਗੱਲ ਕੀਤੀ ਜਾਵੇ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੀ, ਉਹਦੇ ਬਾਰੇ ਵੀ ਲਗਾਤਾਰ ਇਹ ਗੱਲ ਹੁੰਦੀ ਰਹੀ ਹੈ ਕਿ ਪੰਜਾਬ ਆਪਣੇ ਹਿੱਸੇ ਦਾ ਧਨ ਉਸ ਨੂੰ ਆਰਥਿਕ ਸਹਾਇਤਾ ਜਿੰਨੀ ਬਣਦੀ ਸੀ ਉਹ ਦਿੰਦਾ ਰਿਹਾ, ਪਰ ਅੱਜ ਤਕਰੀਬਨ ਤਕਰੀਬਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ ਜਿਹੜੀ ਉਹ ਪੰਜਾਬ ਦੇ ਹੱਥ ਵਿੱਚੋਂ ਨਿਕਲਣ ਵਾਲੀ ਗੱਲ ਦੇ ਰੂਪ ਵਿੱਚ ਹੀ ਦੇਖੀ ਜਾ ਸਕਦੀ ਹੈ।
ਉਸ ਦੇ ਉੱਪਰ ਵੀ ਟੇਢੇ ਢੰਗ ਨਾਲ ਕੇਂਦਰ ਸਰਕਾਰ ਦਾ ਹੀ ਕਬਜ਼ਾ ਹੈ। ਤੇ ਇਸੇ ਗੱਲ ਨੂੰ ਲੈ ਕੇ ਮਾਨ ਸਾਹਿਬ ਹੁਣ ਇਹ ਕਹਿ ਰਹੇ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਸੱਠ ਚਾਲੀ ਦਾ ਹਿੱਸਾ ਸੀ, ਸੱਠ ਪਰਸੈਂਟ ਧਨ ਅਸੀਂ ਦਿੰਦੇ ਰਹੇ, ਉਸ ਦੇ ਉੱਪਰ ਖਰਚਾ ਅਸੀਂ ਕੀਤਾ, ਸਾਡੇ ਉੱਥੇ ਲੋਕ ਹੈ ਜਿਹੜੇ ਉਸ ਨੂੰ ਚਲਾਉਣ ਦੇ ਵਿੱਚ ਆਪਣਾ ਸਹਿਯੋਗ ਕਰਦੇ ਰਹੇ, ਪਰ ਜਦੋਂ ਪਾਣੀ ਵੰਡਣ ਦੀ ਗੱਲ ਆਈ ਤਾਂ ਭਾਖੜਾ ਬਿਆਸ ਮੈਨੇਜਮੈਂਟ ਸਾਡੇ ਤੋਂ ਪੈਸੇ ਲੈ ਕੇ ਸਾਡੇ ਤੇ ਕੇਸ ਕਰ ਰਿਹਾ ਹੈ। ਇਹਦੇ ਨਾਲ ਕੀ ਹੋਇਆ ਕਿ ਉਹਨਾਂ ਨੇ ਕਿਹਾ ਕਿ ਅਸੀਂ ਪਹਿਲਾਂ ਦਿੱਤੇ ਹੋਏ ਧਨ ਨੂੰ ਆਡਿਟ ਕਰਵਾਵਾਂਗੇ ਤਾਂ ਕਿ ਸਾਡੇ ਦੁਆਰਾ ਦਿੱਤੀ ਜਾਣ ਵਾਲੀ ਪੂੰਜੀ ਸਾਡੇ ਖਿਲਾਫ ਨਾ ਵਰਤੀ ਜਾ ਸਕੇ। ਦੂਸਰੀ ਗੱਲ, ਕਿਸਾਨ ਯੂਨੀਅਨ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਦੂਸਰੇ ਬਾਰੇ ਦਿੱਤੇ ਗਏ ਬਿਆਨਾਂ ਦੀ ਸਾਹਮਣੇ ਆਉਂਦੀ ਹੈ। ਇੱਕ ਸਮਾਂ ਸੀ ਕਿ ਭਗਵੰਤ ਮਾਨ ਵੱਲੋਂ ਕਿਹਾ ਜਾਂਦਾ ਸੀ ਕਿ ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਹੈ, ਉਹਨਾਂ ਨੇ ਬਿੱਲ ਪਾਸ ਕੀਤੇ ਹੈ ਤੇ ਉਹਨਾਂ ਦੀ ਲੜਾਈ ਕੇਂਦਰ ਨਾਲ ਹੈ, ਅਸੀਂ ਪੂਰਨ ਸਹਿਯੋਗ ਕਰਾਂਗੇ। ਪਰ ਕੁਝ ਮਹੀਨੇ ਪਹਿਲਾਂ ਕਿਸਾਨਾਂ ਅਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਵਿੱਚ ਆਪਸੀ ਖਿੱਚੋਤਾਣ ਹੋਈ। ਜਿਹੜੇ ਪਿਛਲੇ ਲੰਬੇ ਸਮੇਂ ਤੋਂ ਦੋ ਮੋਰਚੇ ਚੱਲ ਰਹੇ ਸੀ, ਉਹਨਾਂ ਨੂੰ ਚੁਕਵਾਇਆ ਗਿਆ। ਇਹਦੇ ਨਾਲ ਕੀ ਹੋਇਆ ਕਿ ਕਿਸਾਨ ਯੂਨੀਅਨਾਂ ਅਤੇ ਪੰਜਾਬ ਦੇ ਮੁੱਖ ਮੰਤਰੀ ਇੱਕ ਦੂਜੇ ਦੇ ਆਹਮੋ ਸਾਹਮਣੇ ਖੜ੍ਹੇ ਨਜ਼ਰ ਆਏ। ਹੁਣ ਭਗਵੰਤ ਮਾਨ ਜਦੋਂ ਪਾਣੀ ਦੇ ਮਸਲੇ ਨੂੰ ਲੈ ਕੇ ਚੱਲੇ ਹੈ ਤਾਂ ਉਹਨਾਂ ਨੂੰ ਕਿਸਾਨ ਯੂਨੀਅਨਾਂ ਦਾ ਉਸ ਕਿਸਮ ਨਾਲ ਸਹਿਯੋਗ ਨਹੀਂ ਮਿਲ ਰਿਹਾ ਜਿਸ ਕਿਸਮ ਦੇ ਸਹਿਯੋਗ ਦੀ ਆਸ ਕੀਤੀ ਜਾ ਸਕਦੀ ਹੈ, ਕਿਉਂਕਿ ਕਿਸਾਨ ਯੂਨੀਅਨਾਂ ਇਹ ਕਹਿ ਰਹੀਆਂ ਕਿ ਸਾਨੂੰ ਪੰਜਾਬ ਦੀ ਸਰਕਾਰ ਵੱਲੋਂ ਉਸ ਸਮੇਂ ਪੂਰਨ ਸਹਿਯੋਗ ਨਹੀਂ ਮਿਲਿਆ, ਸਾਡੀ ਇਹ ਪੁਰਾਣੀ ਮੰਗ ਹੈ, ਕਿਉਂਕਿ ਪਾਣੀ ਅਤੇ ਕਿਸਾਨ ਅਤੇ ਖੇਤੀ ਇੱਕ ਦੂਜੇ ਨਾਲ ਜੁੜੇ ਹੋਏ ਵਿਸ਼ੇ ਹੈ। ਇਹਦੇ ਨਾਲ ਕਿਤੇ ਨਾ ਕਿਤੇ ਲੱਗ ਇਹ ਰਿਹਾ ਕਿ ਹੁਣ ਕਿਸਾਨੀ ਹੈ ਜਿਹੜੀ ਉਹ ਕੇਂਦਰ ਸਰਕਾਰ ਦੀ ਵਿਰੋਧ ਦੀ ਬਜਾਏ ਪੰਜਾਬ ਸਰਕਾਰ ਨਾਲ ਵਿਰੋਧ ਵਿੱਚ ਆਈ ਹੋਈ ਹੈ। ਭਾਵੇਂ ਉਹ ਇਸ ਮੰਗ ਦਾ ਵਿਰੋਧ ਨਹੀਂ ਕਰ ਰਹੀ ਕਿ ਕਿੱਥੇ ਕਿੰਨਾ ਪਾਣੀ ਦੇਣਾ ਹੈ, ਪਰ ਨਾਲ ਦੀ ਨਾਲ ਇਹ ਵੀ ਦੇਖਣ ਵਿੱਚ ਆਇਆ ਕਿ ਕਿਧਰੇ ਵੀ ਕਿਸਾਨੀ ਵੱਲੋਂ ਵੱਡੇ ਪੱਧਰ ਤੇ ਕਿਸਾਨੀ ਲਈ ਭਗਵੰਤ ਮਾਨ ਵੱਲੋਂ ਚਲਾਏ ਜਾ ਰਹੇ ਸੰਘਰਸ਼ ਦੇ ਵਿੱਚ ਖੁੱਲ੍ਹ ਕੇ ਸਾਥ ਵੀ ਨਹੀਂ ਦਿੱਤਾ ਜਾ ਰਿਹਾ। ਹੁਣ ਆਉਣ ਵਾਲਾ ਸਮਾਂ ਹੀ ਸਾਨੂੰ ਦੱਸੇਗਾ ਕਿ ਇਸ ਦਾ ਅਸਲੀ ਹੱਲ ਕਿੱਥੇ ਨਿਕਲਦਾ ਹੈ, ਅਸਲੀਅਤ ਕੀ ਬਣਦੀ ਹੈ, ਕਿਉਂਕਿ ਇੱਕ ਵਾਰੀ ਫਿਰ ਇਵੇਂ ਲੱਗਦਾ ਹੈ ਕਿ ਸੈਂਟਰ ਸਟੇਟ ਰਿਲੇਸ਼ਨ ਦਾ ਮਸਲਾ ਉਲਝਿਆ ਹੋਇਆ ਨਜ਼ਰ ਆਉਂਦਾ ਹੈ। ਇਹਦੇ ਵਿੱਚ ਜਿਹੜੀਆਂ ਸਾਡੀਆਂ ਅਦਾਲਤਾਂ ਉਹ ਆਪਣਾ ਫੈਸਲਾ ਦੇ ਰਹੀਆਂ, ਲੋਕ ਆਪਣੇ ਤਰੀਕੇ ਨਾਲ ਸੰਘਰਸ਼ ਕਰ ਰਹੇ ਹੈ, ਸਮੱਸਿਆਵਾਂ ਆਪਣੀ ਥਾਂ ਪਈਆਂ ਹੋਈਆਂ, ਪਰ ਪਾਣੀ ਦੀ ਰਾਜਨੀਤੀ ਪੂਰੀ ਗਰਮਾਈ ਹੋਈ ਹੈ, ਜਿਹਦੇ ਵਿੱਚ ਦੋਨੇ ਰਾਜ ਆਹਮਣੋ ਸਾਹਮਣੇ ਇੱਕ ਦੂਜੇ ਨਾਲ ਲੜਾਈ ਦੇ ਰੂਪ ਵਿੱਚ ਨਜਿੱਠਣ ਦੀ ਤਿਆਰੀ ਵਿੱਚ ਲੱਗੇ ਹੋਏ ਹੈ। ਧੰਨਵਾਦ।